ਜੀ, ਆਪਣਾ ਨਾਮ ਦੱਸ ਕੇ ਤੇ ਆਪਣੀ ਵਾਰਡ ਦਾ ਨਾਮ ਜੀ।
ਠੀਕ ਹੈ ਜੀ, ਮੇਰਾ ਨਾਮ ਨਿਤਾਸ਼ਾ ਗਿੱਲ ਹੈ ਜੀ। ਮੇਰੀ ਪਚਾਸੀ ਨੰਬਰ ਮਾਲਾ ਵਾਰਡ ਹੈ। ਮੈਂ ਇੱਥੋਂ ਇਹਨਾਂ ਦੀ ਉਮੀਦਵਾਰ ਹਾਂ ਤੇ ਇਹਨਾਂ ਦੀ ਉਮੀਦਾਂ ਖਰੀ ਉਤਰਾਂ, ਮੇਰਾ ਇਹ ਟੀਚਾ ਹੈ।
ਕੀ ਕੀ ਇਹਨਾਂ ਦਾ ਵਾਅਦੇ ਲੈ ਕੇ ਆਏ ਹੋ? ਕੀ ਕੀ ਇਹਨਾਂ ਦੇ ਜਿਹੜੇ ਅ, ਇਲਾਕੇ ਦੇ ਕੰਮ ਨੇ ਪਹਿਲ ਦੇ ਹੱਥ ਕੀਤੇ ਜਾਣਗੇ, ਜੇਕਰ ਤੁਸੀਂ ਕੌਂਸਲਰ ਪਰਮਾਤਮਾ ਤੁਹਾਨੂੰ ਜਿਤਾਉਂਦਾ ਨੇ?
ਮੇਰੇ ਵਾਅਦੇ ਦੇਖੋ, ਇਹਨਾਂ ਨਾਲ ਸਾਰਿਆਂ ਨਾਲ ਮੈਂ ਕੀਤੇ ਆ ਤੇ ਮੈਂ ਵਾਅਦਿਆਂ ਤੇ ਖਰੀ ਵੀ ਉਤਰਾਂਗੀ। ਮੈਂ ਇਲਾਕੇ ਦੀ ਮੁਸੀਬਤਾਂ ਵੀ ਵੇਖੀਆਂ ਨੇ, ਕਿੰਨੇ ਸਾਲਾਂ ਤੋਂ ਇੱਥੇ ਕਾਉਂਸਲਰ ਖਲੋ ਰਹੇ, ਜਿੱਤ ਰਹੇ, ਪਰ ਫਿਰ ਇੰਨੇ ਸਾਲਾਂ ਤੋਂ ਕੋਈ ਵਿਕਾਸ ਨਹੀਂ ਵੇਖ ਰਿਹਾ। ਮੇਰਾ ਹੁਣ ਇਹੀ ਹੈ ਕਿ ਮੈਂ ਇਹਨਾਂ ਦੀ ਸਾਰੀ ਸੇਵਾ ਕਰਾਂ ਤੇ ਵਿਕਾਸ ਕਰਾਂ ਇਸ ਮ- ਇਲਾਕੇ ਦਾ, ਕੋਈ ਗਲੀਆਂ ਦਾ, ਕੋਈ ਮੁਸ਼ਕਲਾਂ ਜਿਹਦੀਆਂ ਜੋ ਵੀ ਹੈ ਮੁਸੀਬਤਾਂ ਇਹਨਾਂ ਦੀਆਂ ਸਾਰੀਆਂ ਦੂਰ ਕਰਨ 'ਚ।
ਦੇਖਿਆ ਜਾਵੇ ਪਹਿਲੇ ਕਈ ਕੌਂਸਲਰ ਆਏ ਨੇ, ਕਈਆਂ ਨੇ ਵਾਅਦੇ ਕੀਤੇ ਨੇ, ਉਸ ਤੋਂ ਬਾਅਦ ਇਹ ਦਿਖਾਈ ਨਹੀਂ ਦਿੰਦੇ।
ਜੀ।
ਕੀ ਲੱਗਦਾ ਕਿ ਹੁਣ ਤੁਹਾਨੂੰ ਮੌਕਾ ਮਿਲਿਆ ਇੱਕ ਵਾਰੀ ਸੇਵਾ ਕਰਨ ਦਾ, ਕਿਉਂਕਿ ਪਹਿਲੇ ਤੁਸੀਂ ਸ਼ਹਿਰ ਦੇ ਵਿੱਚ ਸੇਵਾ ਕਰਦੇ ਆ ਰਹੇ ਜੇ, ਹੁਣ ਤੁਹਾਨੂੰ ਮਾਲਾ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ, ਕਿੰਨਾ ਕੁ ਤੁਸੀਂ ਇਲਾਕੇ ਵਾਸਤੇ ਵਿਕਾਸ ਦਾ ਕੰਮ ਕਰੋਗੇ?
ਵੇਖੋ, ਇਹਨਾਂ ਦੀ ਸੇਵਾ 'ਚ ਹਮੇਸ਼ਾ ਇੱਦਾਂ ਹੀ ਹਾਜ਼ਰ ਰਵਾਂਗੇ। ਇਲਾਕਾ ਨਿਵਾਸੀਆਂ ਨੇ ਸਾਨੂੰ ਆਪ ਜ਼ੋਰ ਕਰਕੇ ਅੱਗੇ ਖਿਲਾਰਿਆ, ਅਸੀਂ ਆਪਣੀ ਮਰਜ਼ੀ ਨਾਲ ਨਹੀਂ ਖਲੋਤੇ। ਇਹਨਾਂ ਸਾਰਿਆਂ ਦੇ ਇੱਦਾਂ ਹੀ ਜਿਸ ਤਰ੍ਹਾਂ ਇਹ ਸਾਡਾ ਸਾਥ ਦੇ ਰਹੇ ਆ, ਸਾਥ ਦਿੰਦੇ ਰਹਿਣ ਤੇ ਅਸੀਂ ਵੀ ਇਹਨਾਂ ਦੇ ਇੱਦਾਂ ਹੀ ਸਾਥ ਦੇਵਾਂਗੇ ਅੱਗੇ।
ਕੀ ਲੱਗਦਾ ਪਹਿਲਾਂ ਸਮਾਜ ਸੇਵੀ ਬਣ ਕੇ ਸੇਵਾ ਕਰਦੇ ਸੀ, ਹੁਣ ਤੁਸੀਂ ਕੌਂਸਲਰ ਬਣ ਕੇ ਜਾਂ ਇਹਨਾਂ ਦੇ ਭੈਣ ਭਰਾ ਬਣ ਕੇ ਸੇਵਾ ਕਰੋਗੇ ਇਲਾਕੇ 'ਚ?
ਜਿੱਦਾਂ ਸੇਵਾ ਸ਼ੁਰੂ ਤੋਂ ਕਰਦੇ ਆ ਰਹੇ ਹਾਂ, ਹੁਣ ਸਗੋਂ ਜ਼ਿਆਦਾ ਮੌਕਾ ਮਿਲੇਗਾ ਇਹਨਾਂ ਦੇ ਵਿੱਚ ਵਿਚਰਨ ਦਾ, ਸਭ ਨੂੰ ਮਿਲ ਕੇ ਸਭ ਦੀਆਂ ਮੁਸੀਬਤਾਂ ਸੁਣ ਕੇ। ਮੈਂ ਚਾਹੁੰਦੀ ਹਾਂ ਇਹਨਾਂ ਦੀਆਂ ਕੌਂਸਲਰ ਬਣ ਕੇ ਸਭ ਦੀਆਂ ਮੁਸੀਬਤਾਂ ਦੂਰ ਕਰਨ, ਜਿਹੜੀਆਂ ਅੱਗੇ ਅੱਜ ਤੱਕ ਆਏ ਜਿਹੜੇ ਕੌਂਸਲਰ ਨਹੀਂ ਕਰ ਸਕੇ।
ਵੋਟਾਂ
ਮੇਰਾ ਜੀ ਦਾਸ ਬਲਜੀਤ ਸੰਧੂ ਬਿੱਟਾ ਮਾਲ, ਇੱਥੋਂ ਦਾ ਸਮਾਜ ਸੇਵਕ ਤੇ ਪੀਰ ਬਾਬਾ ਜਾਗੋਣੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਜੀ ਪਚਾਸੀ ਨੰਬਰ ਵਾਰਡ ਤੋਂ।
ਕਿਹੜੀ ਵਾਰਡ ਤੋਂ ਜੀ? ਕੀ ਕਹਿਣਾ ਚਾਹੋਗੇ ਜੀ, ਕਮਲ ਭਾਜੀ ਅੱਜ ਇਲੈਕਸ਼ਨ ਲੜ ਰਹੇ ਨੇ?
ਮੈਂ ਸਾਰੇ ਇਲਾਕੇ ਵਾਲੇ ਵੱਡੇ ਛੋਟੇ ਜਿੰਨੇ ਵੀ ਸਤਿਕਾਰਯੋਗ ਭੈਣ ਭਰਾ ਵਾ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਮੇਰੇ ਵੱਲੋਂ ਇਹੋ ਬੇਨਤੀ ਤੁਹਾਨੂੰ ਸਾਰਿਆਂ ਨੂੰ, ਪਿੰਡ ਮਾਲ ਦੇ ਜਿੰਨੇ ਵੀ ਵਸਨੀਕ ਆਸ-ਪਾਸ ਦੇ ਐਵਨਿਊ ਵਾਲੇ, ਵੀ ਪਿੰਡ ਮਾਲ ਦੇ ਇਸ ਟਾਈਮ ਬੜੇ ਭਾਗਾਂ ਵਾਲੀ ਗੱਲ ਹੈ, ਬਹੁਤ ਹੀ ਵਧੀਆ ਖੁਸ਼ਦਿਲੀ ਵਾਲੀ ਗੱਲ ਹੈ ਵੀ ਕਿਉਂਕਿ ਸਾਡੇ ਇੱਕ ਗਰੀਬਾਂ ਦੇ ਹਮਦਰਦ, ਗਰੀਬਾਂ ਦੇ ਮਸੀਹਾ, ਕਿਉਂਕਿ ਆਪ ਸਭ ਨੂੰ ਪਤਾ ਚੰਗੀ ਤਰ੍ਹਾਂ ਵੀ ਲੋਕਡਾਊਨ ਦੇ ਸਮੇਂ ਵਿੱਚ ਕੋਈ ਕਿਸੇ ਦੀ ਬਾਤ ਨਹੀਂ ਪੁੱਛਦਾ ਵੀ, ਚਾਹੇ ਕਿੱਡਾ ਮਰਜ਼ੀ ਸਰਮਾਏਦਾਰ, ਤੇ ਉਸ ਟਾਈਮ ਸਾਰੇ ਰਿਸ਼ਤੇ ਵੀ ਸਾਰੇ ਛੱਡ ਕੇ ਖੜਾ।
ਕਿਹੜੀ ਮਤਲਬ ਵੋਟਾਂ ਜੀ?
ਵੋਟਾਂ ਦੀ ਵੇਖੋ ਜੀ, ਜੇ ਨਹੀਂ ਵੀ ਪਾਰਟੀ ਕੋਈ ਟਿਕਟ ਦਿੰਦੀ ਤੇ ਇਹ ਭਾਜੀ ਕਹਿੰਦੇ, ਵੀਰ ਸਾਡਾ ਕਮਲ ਭਾਜੀ ਕਹਿੰਦਾ ਅਸੀਂ ਆਜ਼ਾਦ ਹੀ ਲੜਾਂਗਾ, ਤੇ ਕਿਉਂਕਿ ਇਸ ਟਾਈਮ ਸਾਰੇ ਪਿੰਡ ਦਾ ਪੂਰਾ ਰਿਸਪੌਂਸ ਮਿਲਦਾ ਪਿਆ, ਖਾਸ ਕਰ ਗਰੀਬ ਜਨਤਾ ਦਾ, ਗਰੀਬ ਵਰਗ ਜਿੰਨਾ ਵੀ ਦਿਹਾੜੀਦਾਰ ਮਜ਼ਦੂਰ ਤਬਕਾ ਨਾ, ਉਹ ਸਾਰੇ ਇਹਨਾਂ ਵਾਸਤੇ ਪੂਰੀ ਦੁਆਵਾਂ, ਬੇਨਤੀਆਂ, ਅਰਦਾਸਾਂ ਕਰਦੇ ਪਏ ਵਾ। ਬਾਕੀ ਰਹਿ ਗਈ ਗੱਲ, ਹੁਣ ਤੁਹਾਨੂੰ ਸਾਰਿਆਂ ਨੂੰ ਇਹੋ ਬੇਨਤੀ ਵੀ ਸਾਰੇ ਵੱਧ ਤੋਂ ਵੱਧ ਜਿੰਨੀ ਵੀ ਵੱਧ ਤੋਂ ਵੱਧ ਲੀਡ ਦੇ ਨਾਲ ਇਹਨਾਂ ਕਮਲ ਭਾਈ ਨੂੰ ਜਿਤਾਈਏ ਤੇ ਆਪਾਂ ਆਪਣੇ ਇਸ ਇਲਾਕੇ ਦਾ ਕੌਂਸਲਰ ਬਣਾਈਏ ਤੇ ਆਪਣੇ ਜਿਹੜੀ ਇਸ ਪਹਿਲਾਂ ਗੁਮਟਾਲੇ ਮੋਹਰ ਜਾਂਦੀ ਰਹੀ, ਹੁਣ ਆਪਾਂ ਪਿੰਡ ਵਾਸਤੇ ਮੋਹਰ ਲਿਆਈਏ।
ਇਹਨਾਂ ਦੁੱਖ ਸੁਣਨੇ ਤੇ ਮੈਂ ਆਪਣੇ ਸੁਣਾਣੇ। ਇਹ ਬਹੁਤ ਦੁਖੀ ਵਾਰਡ ਆ ਭਾਜੀ। ਅੰਮ੍ਰਿਤਸਰ ਦੇ ਪਚਾਸੀ ਵਾਰਡਾਂ ਨੇ, ਪਚਾਸੀ ਵਾਰਡਾਂ ਤੇ ਪਹਿਲੀ ਵਾਰਡ ਆ ਦੁਖੀ।
ਕਿਸ ਤਰ੍ਹਾਂ ਦੇਖਦੇ ਹੋ, ਹਰ ਵਾਰੀ ਲੀਡਰ ਆਉਂਦੇ ਨੇ, ਵਾਅਦੇ ਕਰਕੇ ਚਲੇ ਜਾਂਦੇ ਨੇ, ਉਹਨਾਂ ਨਾਲ ਹਮਦਰਦੀ ਕਰਦੇ ਨੇ, ਉਹਨਾਂ ਦਾ ਆਪਣਾਪਨ ਦਿਖਾਉਣ ਜਤਾਉਂਦੇ ਨੇ, ਪਰ ਜਦੋਂ ਵੋਟਾਂ ਪੈ ਜਾਂਦੀਆਂ ਨੇ ਉਸ ਤੋਂ ਬਾਅਦ ਕਿਸੇ ਦੀ ਸਾਰ ਨਹੀਂ ਲੈ ਜਾਂਦੇ।
ਇਹ ਲੀਡਰ ਆਉਂਦੇ ਨੇ, ਝੂਠੇ ਵਾਅਦੇ ਕਰ ਦਿੰਦੇ ਨੇ, ਗਰੀਬਾਂ ਨੂੰ ਗੁੰਮਰਾਹ ਕਰਕੇ ਦੁਬਾਰਾ ਪੰਜ ਪੰਜ ਸਾਲ ਮੂੰਹ ਹੀ ਨਹੀਂ ਵਿਖਾਉਂਦੇ।
ਹੂੰ
ਆ ਪੁੱਛੋ ਲੋਕਾਂ ਨੂੰ, ਹਾਲ ਤਾਂ ਮੈਨੂੰ ਇਸ ਮੱਲ ਵਾਰਡ 'ਚ ਰਹਿੰਦੇ ਨੂੰ ਪੰਦਰਾਂ ਸਾਲ ਹੋ ਗਏ ਆ ਇਸ ਵਾਰਡ 'ਚ ਆਏ ਨੂੰ, ਹਾਲ ਤੱਕ ਮੈਂ ਵੀ ਨਹੀਂ ਕੌਂਸਲਰ ਵੇਖਿਆ ਤੇ ਗਰੀਬਾਂ ਨੂੰ ਕਿੱਥੋਂ ਨਾ ਮੂੰਹ ਵਿਖਾਣਾ।
ਹੂੰ ਕਿਸ ਤਰ੍ਹਾਂ ਦੇਖਦੇ ਹੋ, ਅਹ ਦੋ ਐਮਐਲਏ ਪੈਂਦੇ ਇਸ ਇਲਾਕੇ ਨੂੰ, ਪਰ ਮੈਂ ਕਹਿੰਦਾ ਦੋਵੇਂ ਇਲਾਕੇ ਏਡਾ ਵੱਡਾ ਇਲਾਕਾ ਹੋਣ ਦੇ ਕਰਕੇ ਅੱਜ ਵੀ ਪਛੜਿਆ ਹੋਇਆ ਵਾ। ਵਿਕਾਸ ਦੇ ਪਿੱਛੋਂ ਜਾਂ ਪੜ੍ਹਾਈ ਪਿੱਛੋਂ ਅੱਜ ਵੀ ਜਿਹੜਾ ਇਹ ਇਲਾਕਾ ਬਹੁਤ ਪਿੱਛੇ ਆ।
ਬਿਲਕੁਲ ਜੀ, ਬਹੁਤ ਪਿੱਛੇ ਆ। ਨਾ ਇਸ ਇਲਾਕੇ ਦਾ ਵਿਕਾਸ ਹੋਇਆ ਤੇ ਨਾ ਇਸ ਲੋ ਇਸ ਇਲਾਕੇ ਦੇ ਬੱਚੇ ਪੜ੍ਹੇ ਲਿਖੇ ਆ। ਪੜ੍ਹਾਈ ਦੋ ਇੱਥੇ ਤੇ ਇੱਥੇ ਨਾ ਬਹੁਤ ਸਾਰੀ ਆਪਸ਼ਨਾਂ ਪੜ੍ਹਾਈ ਦੀਆਂ, ਇੱਕ ਨਸ਼ੇ ਦੀ ਬੜੀ ਵੱਡੀ ਸਮੱਸਿਆ, ਇਹ ਲੋਕ ਦੱਸ ਰਹੇ ਬਹੁਤ ਵੱਡੀ ਸਮੱਸਿਆ। ਦੂਜੀ ਸਮੱਸਿਆ ਹਾਲੇ ਤੱਕ ਇਸ ਇਲਾਕੇ ਵਿੱਚ ਕਿਸੇ ਨੇ ਧਿਆਨ ਨਹੀਂ ਦਿੱਤਾ, ਪਰ ਇਹ ਮੈਡਮ ਨਿਤਾਸ਼ਾ ਜੀ, ਠੀਕ ਹੈ, ਇਸ ਇਲਾਕੇ ਦੀ ਇਹਨਾਂ ਸੇ- ਪਰਮਾਤਮਾ ਨੇ ਇਹਨਾਂ ਸੇਵਾ ਲਿਖੀ ਆ, ਇਹ ਸੇਵਾ ਕਰਨਗੇ।